ਇਤਿਹਾਸ ਪੜ੍ਹੀਏ ਨਾ, ਤੇ ਬਾਬੇ ਸ਼੍ਰੀ ਚੰਦ ਜੀ ਗੁਰੂ ਅਮਰਦਾਸ ਪਾਤਸ਼ਾਹ ਦਾ ਗੁਰੂ ਸਾਹਿਬਾਂ ਕੋਲ ਨਹੀਂ ਆਏ, ਮਿਲਾਪ ਨਹੀਂ ਹੋਇਆ। ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਵਡਿਆਈ ਸੁਣੀ, ਆਪਣੇ ਸੇਵਾਦਾਰ ਭਾਈ ਕਮਲੀਏ ਨੂੰ ਨਾਲ ਲੈ ਕੇ ਆਏ। ਤੇ ਜਿਹਨੂੰ ਤੁਸੀਂ ਪੜ੍ਹੇ ਲਿਖੇ ਪਰਸਨੈਲਿਟੀ ਕਹਿੰਦੇ ਨਾ, ਪਰਸਨੈਲਿਟੀ, ਗੁਰੂ ਰਾਮਦਾਸ ਪਾਤਸ਼ਾਹ ਦੀ ਪਰਸਨੈਲਿਟੀ ਬੜੀ ਸੀ। ਵੇਖਿਆ ਤੇ ਸਤਿਗੁਰੂ ਰਾਮਦਾਸ ਪਾਤਸ਼ਾਹ ਦਾ ਲੰਮਾ ਦਾੜ੍ਹਾ ਜਾਣ ਕੇ ਟਾਂਚ ਕੀਤੀ ਵੇਖਣ ਲਈ ਵੀ ਇਹਨਾਂ ਦੇ ਅੰਦਰ ਤੱਤ ਕੀ, ਸਾਡੀ ਗੱਦੀ ਖੋਹ ਕੇ ਲੈ ਗਏ। ਤੇ ਕਹਿਣ ਲੱਗੇ, ਤੁਹਾਡਾ ਦਾੜ੍ਹਾ ਬੜਾ ਸੁੰਦਰ ਹੈ, ਬੜਾ ਲਮੇਰਾ ਵਧਾਇਆ ਜੇ। ਤੇ ਕਹਿਣ ਲੱਗੇ, ਤੁਹਾਡੇ ਵਰਗੇ ਮਹਾਂਪੁਰਸ਼ਾਂ ਦੇ ਚਰਨ ਝਾੜ ਲਈ। ਜਦੋਂ ਇਹ ਗੱਲ ਕਹੀ ਨਾ, ਤੇ ਬਾਬਾ ਸ਼੍ਰੀ ਚੰਦ ਇੱਕਦਮ ਧੜੰਮ ਕਰਕੇ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਡਿੱਗ ਕੇ ਕਹਿਣ ਲੱਗੇ, ਮੈਨੂੰ ਅੱਜ ਪਤਾ ਲੱਗਾ ਅਸੀਂ ਖਾਲੀ ਕਿਵੇਂ ਰਹਿ ਗਏ, ਤੁਸੀਂ ਭਰੇ ਕਿਵੇਂ, ਤੁਹਾਡੇ 'ਚ ਇੰਨੀ ਨਿਮਰਤਾ ਹੈ। ਔਰ ਗੁਰੂ ਰਾਮਦਾਸ ਪਾਤਸ਼ਾਹ ਹੱਸ ਕੇ ਕਹਿਣ ਲੱਗੇ, ਨਾ ਬਾਬਾ ਜੀ, ਤੁਸੀਂ ਸਾਡੇ ਵਡੇਰੇ ਹੋ, ਸਾਡੇ ਗੁਰਦੇਵ ਦੇ ਸਾਹਿਬਜ਼ਾਦੇ ਹੋ, ਤੇ ਵੱਡੇ ਅਸੀਸਾਂ ਦਿੰਦੇ ਹੋਏ ਨੇ, ਅਸੀਸ ਦੇ ਕੇ ਜਾਓ। ਤੇ ਜਿਹੜੀ ਬਾਬਾ ਸ਼੍ਰੀ ਚੰਦ ਨੇ ਅਸੀਸ ਦਿੱਤੀ ਨਾ, ਉਹ ਇਹ ਜੇ, ਤੁਮਰੀ ਮਹਿਮਾ ਅਧਿਕ ਹੈ, ਮੁਝ ਤੇ ਕਹੀ ਨਾ ਜਾਏ, ਤੁਮਰੇ ਸਰ ਮੈਂ ਜੋ ਮੱਝੇ, ਪਾਪੀ ਭੀ ਗਤ ਪਾਏ। ਗੁਰੂ ਰਾਮਦਾਸ ਪਾਤਸ਼ਾਹ, ਤੇਰੀ ਮਹਿਮਾ ਇੰਨੀ ਵੱਡੀ, ਮੇਰੀ ਜ਼ਬਾਨ ਛੋਟੀ ਹੈ, ਮੈਥੋਂ ਕਿਹਾ ਨਹੀਂ ਜਾਂਦਾ, ਪਰ ਤੁਸਾਂ ਮੈਨੂੰ ਹੁਕਮ ਕੀਤਾ ਕਿ ਮੈਂ ਕੁਝ ਕਵਾਂ। ਮੈਂ ਇਹ ਕਵਾਂਗਾ, ਤੁਹਾਡੇ ਸਰੋਵਰ ਦੇ ਵਿੱਚ ਪਾਪੀ ਵੀ ਇਸ਼ਨਾਨ ਕਰ ਲੇਗਾ, ਉਹਦੇ ਪਾਪ ਧੋਤੇ ਜਾਣਗੇ। ਅੱਜ ਕੱਲ੍ਹ ਇੱਕ ਨਵਾਂ ਮਹਿਕਮਾ ਡੁੱਲੀ ਪੰਥ, ਅਖੇ ਜੀ ਉੱਥੇ ਇਸ਼ਨਾਨ ਦਾ ਕੀ ਫਾਇਦਾ? ਉਹ ਤੁਹਾਡਾ ਬੇੜਾ ਗਰਕ ਹੋ ਜਾਏ। ਗੁਰੂ ਤੇ ਯਕੀਨ ਤਾਂ ਕਰੋ। ਗੁਰੂ ਪੰਜਵੇਂ ਪਾਤਸ਼ਾਹ ਕਹਿੰਦੇ, ਰਾਮਦਾਸ ਸਰੋਵਰ ਨਹਾਤੇ, ਸਭ ਉਤਰੇ ਪਾਪ ਕਮਾਤੇ। ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੇਰਾ ਦਮਾ ਠੀਕ ਹੋਇਆ ਜੇ ਸਰੋਵਰ ਇਸ਼ਨਾਨ ਕਰਨ ਦੇ ਨਾਲ। ਮੈਂ ਟਕਸਾਲ ਦਾ ਵਿਦਿਆਰਥੀ, ਭਾਈ ਸਾਹਿਬ ਨੇ ਦੱਸਿਆ, ਜਦੋਂ ਖਾੜਕੂ ਰਹਿੰਦੇ ਨਾ Darbar Sahib ਅਕਾਲ ਤਖਤ, ਤੇ ਸਿਆਲ ਦਾ ਮੌਸਮ, ਮਹਾਂਪੁਰਸ਼ਾਂ ਨੇ ਸਿੰਘਾਂ ਨੂੰ ਇਕੱਠਿਆਂ ਕੀਤਾ, ਬੜੀ ਧੁੰਦ ਪਈ ਸੀ। ਤੇ ਕਹਿੰਦੇ, ਸਿੰਘੋ, ਤੁਹਾਨੂੰ ਇੱਕ ਬੇਨਤੀ ਵੀ ਜੇ ਕਿਸੇ ਪ੍ਰਕਾਰ ਦਾ ਕੋਈ ਨਸ਼ਾ ਕਰਦਾ ਨਾ, ਜਿਵੇਂ ਲੋਕੀ ਆਪਣੇ ਪਿੰਡਾਂ ਵਿੱਚ ਫੀਮ ਨੂੰ ਨਸ਼ਾ ਹੀ ਨਹੀਂ ਗਿਣਦੇ। ਸਾਡੇ ਪਿੰਡਾਂ ਵੱਲ ਫੀਮ ਹੁਣ ਤਾਂ ਸਰਕਾਰ ਨੇ ਬੰਦ ਕੀਤੀ, ਨਹੀਂ ਤੇ ਆਮ ਕਰਕੇ ਕਹਿਣਾ, ਜੇ ਜ਼ੁਕਾਮ ਨਾਲ ਕਹਿਣਾ ਭੋਰਾ ਖਾ ਲਾ। ਕਹਿਣ ਲੱਗੇ, ਭਾਈ ਜੇ ਕਿਸੇ ਕੋਲ ਕਮਜ਼ੋਰੀ ਹੈ ਤੇ ਇਹ ਨਾ ਕਰੋ। ਇੰਨੀ ਗੱਲ ਕਹਿ ਕੇ ਸਿੰਘ ਚਲੇ ਗਏ। ਤੇ ਮੈਨੂੰ ਜਦੋਂ ਮੈਂ ਜਥੇ ਵਿੱਚ ਸ਼ਾਮਲ ਹੋਇਆ ਨਾ, ਤੇ ਸੰਤ ਕਰਤਾਰ ਸਿੰਘ ਨੇ ਮੇਰਾ ਗੁੱਟ ਫੜ ਕੇ ਬਾਬੇ ਜਰਨੈਲ ਸਿੰਘ ਨੂੰ ਫੜਾਇਆ ਸੀ, ਤਾਂ ਸਾਡੇ ਪੁੱਤ ਦਾ ਖਿਆਲ ਰੱਖੀਂ। ਸਿੰਘ ਚਲੇ ਗਏ, ਮਹਾਂਪੁਰਸ਼ ਖਲੋਤੇ ਸਨ ਤੇ ਮੈਂ ਇੱਕਦਮ ਗਿੱਟਿਓਂ ਫੜ ਲਿਆ ਉਹਨਾਂ ਦੋ ਹੱਥਾਂ ਨਾਲ ਤੇ ਮੈਂ ਕਿਹਾ, ਜੀ ਮੇਰੇ ਵਾਸਤੇ ਕੀ ਹੁਕਮ ਹੈ? ਕਹਿਣ ਲੱਗੇ, ਤੈਨੂੰ ਕੀ ਗੱਲ ਭਾਈ? ਮੈਂ ਕਿਹਾ, ਜੀ ਮੈਨੂੰ ਦਮਾ ਹੈ।
ਦਮਾ ਵੀ ਅਫੀਮ ਕਰਕੇ ਮੈਨੂੰ ਹੋਇਆ ਸੀ। ਮੈਂ ਨਿੱਕਾ ਜਿਹਾ ਸਾਂ, ਸਾਡੇ ਅਨਪੜ੍ਹ ਲੋਕ ਨੇ, ਤੇ ਮੇਰੀ ਮਾਂ ਨੇ ਮੈਨੂੰ ਭੋਰਾ ਅਫੀਮ ਖਵਾਈ। ਮੈਂ 3 ਸਾਲ ਦਾ, ਜੋ ਮੈਂ ਸੁਣਿਆ ਘਰੋਂ, ਇਹੋ ਜਿਹਾ ਸਾਹ ਰੁਕਣਾ ਸ਼ੁਰੂ ਹੋ ਗਿਆ, ਮੈਨੂੰ ਪੱਕਾ ਦਮਾ ਬਣ ਗਿਆ। ਕਹਿਣ ਲੱਗੇ, ਭਾਈ ਤੂੰ ਵੀ ਜਾ। ਗੁਰਮੁਖੋ, ਮੈਂ ਗੁਰੂ ਰਾਮਦਾਸ ਦੇ ਸਰੋਵਰ 'ਚ, ਪਤਾ ਨਹੀਂ ਮਹੀਨਾ ਪੋਹ ਸੀ ਜਾਂ ਮਾਘ ਸੀ, ਮੈਨੂੰ ਚੇਤਾ ਨਹੀਂ, ਠੰਡ ਬੜੀ ਸੀ। ਮੈਂ ਦੁੱਖ ਭੰਜਨੀ ਬੇਰੀ ਥੱਲੇ ਇਸ਼ਨਾਨ ਕੀਤਾ। ਅੱਧਾ ਪਾਠ ਮੈਂ ਸਰੋਵਰ ਦੇ ਵਿੱਚ ਖਲੋ ਕੇ ਕੀਤਾ, ਪੰਚ ਪ੍ਰਵਾਨ ਤੱਕ, ਅੱਧਾ ਮੈਂ ਕਮਰੇ ਦੇ ਆਉਣ ਤੱਕ ਕੀਤਾ। ਮੈਨੂੰ ਚੈੱਕ ਕਰ ਲਓ, ਮੈਨੂੰ ਦਮਾ ਨਹੀਂ ਜੇ ਰਿਹਾ। ਇਹ ਮੇਰੀ ਹੱਡ ਬੀਤੀ ਜੇ। ਰਾਮਦਾਸ ਸਰੋਵਰ ਨਹਾਤੇ, ਸਭ ਉਤਰੇ ਪਾਪ ਕਮਾਤੇ। ਰਾਮਦਾਸ ਸਰੋਵਰ ਨੀਕਾ, ਜੋ ਨਹਾਵੇ ਸੋ ਕੁੱਲ ਤਰਾਵੇ, ਉਧਾਰ ਹੁਆ ਹੈ ਜੀ ਕਾ। ਕੁੱਲ ਦਾ ਭਾਵ ਟੋਟਲ, ਕੱਲੇ ਸਿੱਖ ਨਹੀਂ, ਹਿੰਦੂ ਨਹਾਵੇ, ਮੁਸਲਮਾਨ ਨਹਾਵੇ, ਈਸਾਈ ਨਹਾਵੇ, ਉਹਦੇ ਪਾਪ ਧੋਤੇ ਜਾਣਗੇ। ਕੁੱਲ ਕਹਿੰਦੇ ਨੇ ਟੋਟਲ ਨੂੰ, ਸਾਰੇ ਦੇ ਸਾਰੇ। ਰਾਮਦਾਸ ਸਰੋਵਰ ਨੀਕਾ, ਜੋ ਨਹਾਵੇ ਸੋ ਕੁੱਲ ਤਰਾਵੇ। ਕੁੱਲ ਦਾ ਭਾਵ ਟੋਟਲ, ਜਿੰਨੇ ਹੋਣਗੇ ਨਾ, ਜਿਹੜਾ ਇਸ਼ਨਾਨ ਕਰੇਗਾ, ਉਹਦੀਆਂ ਕੁਲਾਂ ਤਰ ਜਾਣਗੀਆਂ, ਉਹ ਮੁਕਤ ਹੋ ਜਾਏਗਾ। ਉਹ ਜਿਹੜੀ ਮੈਂ ਗੱਲ ਕਰਨ ਲੱਗਾ ਸੀ, ਵਿੱਚੇ ਰਹਿ ਚੱਲੀ ਸੀ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਆਪਣੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਗਏ। ਬਾੜ ਸਾਹਿਬ ਪਠਾਨਕੋਟ ਦੇ ਲਾਗੇ ਹੈ, ਤੇ ਜਾ ਕੇ ਫਤਿਹ ਬੁਲਾਈ। ਕਹਿਣ ਲੱਗੇ, ਮਹਾਂਪੁਰਖੋ, ਕਿੰਨੇ ਸਾਹਿਬਜ਼ਾਦੇ ਨੇ? ਕਹਿੰਦੇ ਜੀ, ਤੁਸਾਂ ਪੰਜ ਦਿੱਤੇ ਨੇ। ਸਤਿਕਾਰ ਕਰਦੇ ਨੇ ਨਾ, ਤੁਹਾਡੇ ਦਿੱਤੇ ਪੰਜ ਨੇ। ਤੇ ਕਹਿਣ ਲੱਗੇ, ਸਾਡੇ ਦਿੱਤੇ ਕਹੀ ਜਾਂਦੇ, ਸਾਨੂੰ ਕੋਈ ਦਿਓ ਤਾਂ ਸਹੀ। ਬਾਬਾ ਗੁਰਦਿੱਤਾ ਜੀ ਨਾਲ ਸਨ, ਕਹਿਣ ਲੱਗੇ, ਇਹ ਪਿਤਾ ਨੂੰ, ਮੈਨੂੰ ਵੇਖ ਕੇ ਤੇ ਆਪਣੇ ਪਿਤਾ ਦਾ ਨਕਸ਼ਾ ਚੇਤੇ ਆਉਂਦਾ ਹੈ, ਮੈਨੂੰ ਦੇ ਦਿਓ। ਕਹਿਣ ਲੱਗੇ, ਹੈ ਹੀ ਤੁਹਾਡੇ ਤੇ ਲੈ ਲਓ। ਬਾਬੇ ਗੁਰਦਿੱਤੇ ਨੂੰ ਬਾਬਾ ਸ਼੍ਰੀ ਚੰਦ ਨੇ ਲਿਆ, ਨਾਲ ਵਰ ਦਿੱਤਾ। ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋਈ ਦਿੱਤਾ। ਜੋ ਕਹੇਗਾ ਨਾ ਪੂਰੇ ਹੋ ਜਾਣਗੇ। ਔਰ ਉਸ ਬਾਬੇ ਗੁਰਦਿੱਤੇ ਨੇ ਗੁਰਮਤਿ ਦਾ ਪ੍ਰਚਾਰ ਕੀਤਾ। ਮੇਰੇ ਕਹਿਣ ਤੋਂ ਭਾਵ ਇਹ ਹੈ, ਸਾਡੇ 'ਚ ਇੱਕ ਬੜੀ ਕਮਜ਼ੋਰੀ ਆ ਗਈ ਹੈ, ਉਦਾਸੀਆਂ ਨੂੰ ਮਾੜੇ ਕਹਿੰਦੇ ਆ, ਨਿਰਮਲਿਆਂ ਨੂੰ ਮਾੜੇ ਕਹਿੰਦੇ ਆ। ਨਾ ਨਾ, ਇਹ ਗੁਰੂ ਨਾਨਕ ਦੀ ਫੁਲਵਾੜੀ ਹੈ। ਜਿੰਨੇ ਵੀ ਨੇ ਸਾਰੇ ਸਤਿਕਾਰਯੋਗ ਨੇ, ਭਾਵੇਂ ਕੋਈ ਨਿਰਮਲਾ ਤੇ ਭਾਵੇਂ ਉਦਾਸੀ ਨੇ, ਬਾਣੀ ਤਾਂ ਗੁਰੂ ਦੀ ਪੜ੍ਹਦੇ ਨੇ ਨਾ, ਮੂਲ ਮੰਤਰ ਤਾਂ ਉਹੀ ਪੜ੍ਹਦੇ ਨੇ ਨਾ। ਇਸ ਕਰਕੇ ਆਪਾਂ ਇੱਥੇ ਮੈਨੂੰ ਹੋਰ ਗੱਲ ਚੇਤੇ ਆ ਗਈ। ਬਾਬੇ ਫਰੀਦ ਕੋਲ ਕਿਸੇ ਨੇ ਕਾਰਖਾਨਾ ਲਾਇਆ ਤੇ ਕੈਂਚੀ ਲੈ ਕੇ ਗਿਆ। ਕਹਿਣ ਲੱਗੇ, ਬਾਬਾ ਜੀ, ਇਹ ਕਾਰਖਾਨਾ ਲਾਇਆ ਕੈਂਚੀਆਂ ਦਾ, ਦੁਆ ਕਰੋ ਅੱਲਾਹ ਤਾਲਾ ਦੇ ਅੱਗੇ ਬਰਕਤ ਪੈ ਜਾਏ। ਕਹਿਣ ਲੱਗੇ, ਗੁਰਮੁਖਾ, ਲੈ ਜਾ। ਕਹਿਣ ਲੱਗੇ, ਨਾਰਾਜ਼ ਹੋ ਗਏ ਹੋ? ਨਹੀਂ, ਨਾਰਾਜ਼ ਨਹੀਂ ਭਾਈ ਪ੍ਰੇਮੀਆਂ, ਸਾਨੂੰ ਸੂਈ ਚਾਹੀਦੀ ਹੈ, ਸੂਈ।
ਕਹਿਣ ਲੱਗਾ, ਭਲੇ ਲੋਕੋ, ਸਾਈਂ ਲੋਕੋ, ਭੋਲੇ ਜਾਪਦੇ ਜੇ। ਸੂਈ ਸਸਤੀ ਹੁੰਦੀ ਹੈ, ਕੈਂਚੀ ਮਹਿੰਗੀ ਹੁੰਦੀ ਹੈ। ਬਾਬਾ ਫਰੀਦ ਜੀ ਕਹਿਣ ਲੱਗੇ, ਪਿਆਰਿਆ, ਅਸੀਂ ਮਹਿੰਗੀ ਤੇ ਸਸਤੀ ਦੀ ਗੱਲ ਨਹੀਂ ਕਰਦੇ। ਕੈਂਚੀ ਪਾੜਦੀ ਹੈ, ਸੂਈ ਜੋੜਦੀ ਹੈ। ਜਿਹੜੀ ਕੈਂਚੀ ਹੈ ਨਾ, ਇਹ ਟੋਟੇ ਕਰਦੀ ਹੈ, ਜਿਹੜੀ ਸੂਈ ਇਹ ਜੋੜਦੀ ਹੈ। ਇਸ ਕਰਕੇ ਗੁਰਮੁਖੋ, ਉਹ ਗੱਲ ਕਹੋ ਜਿਹੜੀ ਸਾਨੂੰ ਸੂਈ ਵਾਂਗੂੰ ਜੋੜੇ, ਜਿਹੜੀ ਪਾੜਦੀ ਉਸ ਗੱਲ ਤੋਂ ਗੁਰੇਜ਼ ਕਰੋ। ਆਪਾਂ ਦੂਜਿਆਂ ਨੂੰ ਮਾੜਾ ਕਹਿੰਦੇ ਨਾ, ਬਾਣੀ ਕਹਿੰਦੀ, ਹਮ ਨਹੀਂ ਚੰਗੇ, ਬੁਰਾ ਨਹੀਂ ਕੋਏ। ਬਾਣੀ 'ਚ ਲਿਖਿਆ, ਹਮ ਨਹੀਂ ਚੰਗੇ, ਬੁਰਾ ਨਹੀਂ ਕੋਏ। ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ, ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਮਾਧੋ, ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ। ਬਾਬੇ ਗੁਰਦਿੱਤੇ ਦੀ ਜੰਝ ਚੜ੍ਹੀ। ਅੱਗੇ ਰਿਵਾਜ ਹੁੰਦਾ ਸੀ, ਲੋਕੀ ਪੈਸੇ ਸੁੱਟਦੇ ਸਨ, ਪੈਸੇ। ਜਦੋਂ ਜੰਝ ਚੜ੍ਹਨੀ ਪੁੱਤਰ ਦੀ, ਉਦੋਂ ਵੀ ਸੁੱਟਣੀ, ਜਦੋਂ ਡੋਲੀ ਨੇ ਚੜ੍ਹਨਾ, ਉਦੋਂ ਵੀ ਸੁੱਟਣੀ। ਹੁਣ ਨਹੀਂ ਸੁੱਟਦੇ। ਕਿਉਂ ਗਿਆਨੀ ਜੀ? ਮਹਿੰਗਾਈ ਦਾ ਜ਼ਮਾਨਾ ਹੈ, ਅਸੀਂ ਗਾਉਣ ਵਾਲੀ ਤੇ ਗਾਉਣ ਵਾਲੇ ਨੂੰ 500 ਦੇਣਾ, ਇੱਥੇ ਸੁੱਟੀਏ ਕਾਹਨੂੰ? ਆਹ ਜਿਹੜੇ ਗਾਉਣ ਵਾਲੀਆਂ ਹੁੰਦੀਆਂ ਨੇ, ਗਾਉਣ ਵਾਲੀਆਂ, ਉਦੋਂ 500-500 ਦੇ ਨੋਟ ਸੁੱਟਦੇ ਨੇ। ਤੇ ਮੈਨੂੰ ਕਹਿੰਦੇ, ਕਿਉਂ? ਮੈਂ ਕਿਹਾ, ਭੂਆ ਦੀ ਧੀ ਜੋ ਹੋਈ। ਕਿਹੋ ਜਿਹੀ ਗੱਲ ਹੈ? ਜਿਨ੍ਹਾਂ ਕੀਰਤਨ ਕੀਤਾ ਹੈ, ਕਹਿਣਾ ਟੁੱਟੇ ਪੈਸੇ ਦੇ ਕੀਰਤਨ ਵਾਲਿਆਂ ਨੂੰ ਦੇਈਏ। ਉੱਥੇ ਗਾਉਣ ਵਾਲੀ ਨੂੰ 500 ਦਾ ਨੋਟ, ਕਿਉਂਕਿ ਇਹ ਮੱਸੇ ਰੰਗੜ ਦੇ ਯਾਰ ਨੇ, ਇਹਨਾਂ ਨੂੰ ਭਲਾ ਕੀਰਤਨ ਚੰਗਾ ਲੱਗਦਾ ਹੈ? ਮੱਸਾ ਰੰਗੜ ਵੀ ਇਹੋ ਹੀ ਕੰਮ ਕਰਦਾ ਸੀ ਨਾ। ਗੁਰੂ ਕੇ ਸਿੱਖੋ, ਇਹ ਸਿੱਖਾਂ ਦਾ ਕਰਮ ਨਹੀਂ ਵੀ ਗਾਉਣ ਵਾਲੇ ਤੇ ਗਾਉਣਾ। ਹਾਂ, ਜੇ ਗਾਉਣਾ ਜੇ ਤੇ ਗੁਰੂ ਕੀ ਬਾਣੀ ਗਾਓ, ਜੇ ਗਾਉਣਾ ਤੇ ਗੁਰੂ ਕੀ ਬਾਣੀ ਗਾਓ। ਜੰਝ ਤੁਰਨ ਲੱਗੀ, ਪੈਸੇ ਸੁੱਟਦੇ ਨੇ ਤੇ ਗਰੀਬਾਂ ਦੇ ਬੱਚੇ ਚੁੱਕਣ ਲਈ ਆਏ। ਇੱਕ ਵਾਰ ਮੈਂ ਵੀ ਤੀਜੀ ਜਮਾਤ ਵਿੱਚ ਪੜ੍ਹਦਾ ਸਾਂ ਤੇ ਕਿਸੇ ਨੇ ਪੈਸੇ ਸੁੱਟੇ ਤੇ ਮੈਨੂੰ ਦੋ ਪੈਸੇ ਲੱਭੇ। ਘੁਰਕਵਿੰਡ ਪਿੰਡ ਹੈ, ਭਿੱਖੀਵਿੰਡ ਦੇ ਲਾਗੇ। ਇੱਕ ਅੱਤ ਗਰੀਬਾਂ ਦਾ ਮੁੰਡਾ ਤੇ ਮੈਨੂੰ, ਮੈਂ ਆਖਿਆ, ਗੁਰਮੁਖਾ, ਆਹ ਵੀ ਤੂੰ ਲੈ ਲਾ। ਤਿੰਨ ਪੈਸੇ ਲੱਭੇ ਮੈਨੂੰ, ਮੈਂ ਉਹ ਤੀਜੀ ਜਮਾਤ ਵਿੱਚ ਪੜ੍ਹਦਾ ਸਾਂ। ਭਾਵ ਇਹ ਪਰੰਪਰਾ ਸੀ, ਜਦੋਂ ਸੋਟ ਹੋ ਰਹੀ ਹੈ ਨਾ, ਤੇ ਗਰੀਬਾਂ ਦਾ ਬੱਚਾ ਨੰਗਾ ਉਹਨਾਂ ਚ ਆਇਆ ਚੁਣਨ ਵਾਸਤੇ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਪਣਾ ਚੋਲਾ ਲਾਹ ਕੇ ਬੱਚੇ ਨੂੰ ਪਵਾ ਦਿੱਤਾ। ਇਹ ਉਦੋਂ ਦੀ ਗੱਲ ਹੈ ਜਦੋਂ 4 ਸਾਲ ਦੀ ਉਮਰ ਸੀ, 4 ਸਾਲ ਦੀ।
ਜਦੋਂ ਮਹਿਲਾਂ 'ਚ ਆਏ ਨਾ, ਤੇ ਮਾਤਾ ਨਾਨਕੀ ਨੇ ਆਪਣੇ ਲਾਲ ਦਾ ਮੱਥਾ ਚੁੰਮਿਆ ਤੇ ਕਹਿਣ ਲੱਗੀ, ਹੀਰਿਆ ਪੁੱਤ, ਅਜੇ ਤੇਰੇ ਵੀਰ ਦੀ ਜੰਜ ਸ਼ਹਿਰ ਚੋਂ ਬਾਹਰ ਨਹੀਂ ਨਿਕਲੀ ਤੇ ਤੂੰ ਆਪਣਾ ਚੋਲਾ ਲਾਹ ਕੇ ਉਹਨੂੰ ਦੇ ਆਇਆ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਕਰੋੜਾਂ ਨਮਸਕਾਰਾਂ। ਕਹਿੰਦੇ, ਮਾਂ ਜੀ, ਉਹ ਨੰਗਾ ਬੱਚਾ ਸੀ, ਮੈਥੋਂ ਜਰਿਆ ਨਹੀਂ ਗਿਆ, ਮੈਨੂੰ ਤੂੰ ਹੋਰ ਲੈ ਦੇਂਦੀ ਸੀ, ਪਰ ਉਹਨੂੰ ਕਿਸੇ ਨੇ ਦੇਣਾ ਨਹੀਂ ਸੀ। ਇੱਥੇ ਅੰਗਰੇਜ਼ੀ 'ਚ ਕਹਿੰਦੇ, "Coming events cast their shadows before." ਜਿਨ੍ਹਾਂ ਨੇ ਕੁਝ ਕਰਨਾ, ਉਹ ਬਚਪਨ ਤੋਂ ਦੂਜਿਆਂ ਨਾਲ ਨਹੀਂ ਰਲਦੇ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ 4 ਸਾਲ ਦੀ ਉਮਰ ਦੇ ਵਿੱਚ ਆਪਣਾ ਚੋਲਾ ਲਾਹ ਕੇ ਗਰੀਬ ਦੇ ਪਰਦੇ ਨੂੰ ਢੱਕਿਆ। ਗੱਲ ਇੱਥੇ ਨਹੀਂ ਮੁੱਕਦੀ। ਆਪਣੇ ਹਾਣੀਆਂ ਨਾਲ ਖੇਡਦੇ ਨੇ। ਇੱਕ ਮਾਂ ਆਪਣੇ ਬੱਚੇ ਨੂੰ ਨਾਲ ਲੈ ਕੇ ਆਈ ਤੇ ਕਹਿੰਦੀ, ਬਾਬਾ ਜੀ, ਤੁਹਾਡਾ ਇਹ ਸਾਥੀ ਹੈ, ਇਹਨੂੰ ਫੋੜੇ ਬੜੇ ਨੇ, ਇਹ ਗੁੜ ਬੜਾ ਖਾਂਦਾ ਹੈ ਤੇ ਮੇਰੇ ਆਖੇ ਨਹੀਂ ਲੱਗਦਾ, ਤੁਸੀਂ ਥੋੜ੍ਹਾ ਜਿਹਾ ਇਹਨੂੰ ਸਮਝਾਓ। ਕਹਿੰਦੇ, ਮਾਤਾ ਜੀ, ਕੋਈ ਗੱਲ ਨਹੀਂ, ਕਹਿ ਦਿਆਂਗੇ। ਅਗਲੇ ਐਤਵਾਰ 8 ਦਿਨਾਂ ਨੂੰ ਉਹ ਮਾਤਾ ਫੇਰ ਆਈ ਤੇ ਕਹਿਣ ਲੱਗੀ, ਬਾਬਾ ਜੀ, ਮੈਂ ਤੁਹਾਨੂੰ ਇੱਕ ਨਿੱਕਾ ਜਿਹਾ ਕੰਮ ਕਿਹਾ ਸੀ ਕਿ ਆਪਣੇ ਸਾਥੀ ਨੂੰ ਕਹੋ ਗੁੜ ਨਾ ਖਾਵੇ, ਤੇ ਇਹ ਨਹੀਂ ਹਟਿਆ। ਕਹਿੰਦੇ, ਮਿੱਤਰਾ, ਗੁੜ ਨਾ ਖਾਇਆ ਕਰ। ਗੱਲ ਤੁਹਾਨੂੰ ਸਾਦੀ ਜਾਪੀ, ਵਿੱਚੋਂ ਰਿਜ਼ਲਟ ਆਪਾਂ ਕੱਢਣਾ। ਉਹ ਮਾਤਾ ਜੀ ਕਹਿਣ ਲੱਗੇ, ਬਾਬਾ ਜੀ, ਗੱਲ ਇੰਨੀ ਸੀ, ਤੁਸੀਂ ਉਦਣ ਕਿਉਂ ਨਾ ਕਹੀ? ਕਹਿੰਦੇ, ਮਾਤਾ ਜੀ, ਉਦਣ ਦਾ ਗੁੜ ਮੈਂ ਨਹੀਂ ਜੇ ਖਾਧਾ। ਤੁਸੀਂ ਕਿਹਾ ਸੀ ਨਾ, ਇਹਨੂੰ ਕਹੋ ਗੁੜ ਨਾ ਖਾਵੇ, ਤੇ ਗੁੜ ਬੜੀ ਪਿਆਰੀ ਚੀਜ਼, ਮੈਂ ਆਪ ਖਾਂਦਾ ਸਾਂ, ਉਦਣ ਦਾ ਮੈਂ ਨਹੀਂ ਖਾਂਦਾ। ਹੁਣ ਮੈਂ ਕਹਾਂਗਾ, ਮਿੱਤਰਾ, ਗੁੜ ਨਾ ਖਾਇਆ ਕਰ। ਇਹਦੇ ਚੋਂ ਕਹਿਣ ਦਾ ਭਾਵ ਹੈ, ਗੁਰੂ ਨੇ ਦੂਜਿਆਂ ਨੂੰ ਉਹ ਕਿਹਾ ਜਿਹੜਾ ਆਪ ਕਰਦੇ ਹਨ। ਅਸੀਂ ਸਟੇਜ ਤੇ ਆਪਾਂ ਸਿੱਖ ਹਾਂ, ਅਰਦਾਸ ਕਰਦੇ ਤੇ ਕਰਾਉਨੇ ਆਂ। ਬਾਣੀ ਕਹਿੰਦੀ, ਸਤ ਸੰਤੋਖ ਹੋਵੇ ਅਰਦਾਸ, ਤਾਂ ਸੁਣ ਸੱਧ ਭਾਲੇ ਪਾਸ। ਕਈ ਆਪਾਂ ਕਹਿੰਦੇ ਜੀ, ਫਲਾਨੇ ਗਿਆਨੀ ਜੀ ਦੇ ਕੋਲੋਂ, ਫਲਾਨੇ ਬਾਬਾ ਜੀ ਦੇ ਕੋਲੋਂ ਅਰਦਾਸ ਕਰਾਈ, ਸਾਡੀ ਅਰਦਾਸ ਪੂਰੀ ਹੋ ਗਈ। ਅਰਦਾਸ ਉਹਨਾਂ ਦੀ ਪੂਰੀ ਹੋਵੇਗੀ ਜਿਨ੍ਹਾਂ ਕੋਲ ਸਤ ਤੇ ਸੰਤੋਖ ਹੈ। ਸਤ ਤੇ ਸੰਤੋਖ, ਇਹਦਾ ਮਤਲਬ ਕੀ ਹੋਇਆ? ਆਹ ਡੱਬਾ ਹੈ ਨਾ, ਤੁਸੀਂ ਲਿਫਾਫਾ ਵੀ ਪਾਉਣਾ, ਜੇ ਤਾਂ ਲਿਫਾਫੇ 'ਚ ਹੋਏ ਨਾ ਘੱਟ, ਤੇ ਕਹਿਣਾ ਬੇੜਾ ਤਰ ਜੇ ਇਹਨਾਂ ਦਾ, ਕਿੱਥੋਂ ਚੱਲ ਕੇ ਦਿੱਤਾ ਲਿਆ ਕੱਖ ਵੀ ਨਹੀਂ, ਉਹਦਾ ਅਸਰ ਕੀ ਪਏਗਾ? ਦਿੱਤਾ ਕਿਸੇ ਨਹੀਂ ਦਿੱਤਾ। ਮੈਂ ਇਹ ਇੱਥੋਂ ਕਹਿੰਦਾ ਜੇ, ਮੈਂ ਰੋਜ਼ ਆਪਣੇ ਘਰ ਵੀ ਕਹਿੰਦਾ, ਜਿਹੜਾ ਮੈਂ 1 ਘੰਟਾ ਗੁਰੂ ਦੀ ਵਡਿਆਈ ਕੀਤੀ, ਇਹਦੀ ਕੋਈ ਕੀਮਤ ਹੀ ਨਹੀਂ।
ਜਿਹੜੇ ਪੈਸੇ ਨੇ ਨਾ, ਬੱਚਿਆਂ ਸਾਂਭ ਲੈਣੇ ਨੇ। ਜਿਹੜੇ ਪੁੱਤ ਲਈ ਆਪਾਂ ਪਾਪੜ ਵੇਲਦੇ ਆਂ, ਉਸ ਪੁੱਤ ਨੇ ਮੇਰੀ ਛਾਤੀ ਤੇ ਖੁੰਢ ਰੱਖ ਕੇ ਤੇ ਮੈਨੂੰ ਅੱਗ ਲਾਉਣੀ, ਨਾਲ ਜਾਣੇ ਨੇ ਬੰਦੇ ਦੇ ਕੀਤੇ ਹੋਏ ਕਰਮ। ਇਸ ਕਰਕੇ ਇਹਦਾ ਲਾਲਚ ਨਾ ਕਰਿਆ ਕਰੋ। ਜੇ ਇਸ ਪਾਸੇ ਨੂੰ ਮੂੰਹ ਕਰੋਗੇ ਤੇ ਬਾਣੀ ਕਹਿੰਦੀ, ਬ੍ਰਹਮ ਵਿੰਦੇ ਤਿਸ ਦਾ ਮਤ ਰਹੇ, ਏਕ ਸ਼ਬਦ ਲਿਵ ਲਾਏ, ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਵਸਾਏ। ਗੁਰੂ ਵਾਲੇ ਪਾਸੇ ਮੂੰਹ ਕਰੋ, ਇਹ ਮਗਰ ਮਗਰ ਆਉਂਦੀ ਜੇ, ਮਗਰ ਮਗਰ। ਤੇ ਜੇ ਗੁਰਮੁਖੋ ਦਰਬਾਰ ਸਾਹਿਬ ਦਾ ਗ੍ਰੰਥੀ ਨਹੀਂ ਰੱਜਿਆ ਤੇ ਬਾਕੀ ਤੁਹਾਡੀ ਹਾਲਤ ਕੀ ਹੋਵੇਗੀ? ਮੈਂ ਗੁਰੂ ਰਾਮਦਾਸ ਦੇ ਦਰ ਦਾ ਗ੍ਰੰਥੀ ਸਿੰਘ ਹਾਂ, ਤੇ ਜੇ ਮੇਰੀ ਭੁੱਖ ਨਹੀਂ ਨਿਕਲੀ ਤੇ ਬਾਕੀਆਂ ਦੀ ਕਿਵੇਂ ਨਿਕਲੇਗੀ? ਇਸ ਕਰਕੇ ਧਾਰਮਿਕ ਬੰਦੇ ਦੀ ਪਛਾਣ ਹੈ, ਇੱਕ ਸੱਤ ਹੋਵੇ, ਦੂਜਾ ਸੰਤੋਖ। ਸੱਤ ਦਾ ਅਰਥ ਕੀ ਹੈ? एक वो है जो बदलते हैं जमाने के साथ साथ, एक वो मर्द हैं जो जमाने को बदल देते हैं। 84 ਦੇ ਮੌਕੇ ਲੌਂਗੋਵਾਲ ਸੰਤ ਉੱਥੇ ਰਹਿੰਦਾ ਹੈ, ਸੰਤ ਜਰਨੈਲ ਸਿੰਘ ਰਹਿੰਦਾ ਹੈ। ਗੋਲੀ ਦੋਵਾਂ ਨੂੰ ਵੱਜੀ, ਪਰ ਲੌਂਗੋਵਾਲ ਨੂੰ ਚੇਤੇ ਕੋਈ ਨਹੀਂ ਜੇ ਕਰਦਾ। ਮਰੀ ਉਹਨੂੰ ਵੱਜੀ ਗੋਲੀ, ਉਹਨੂੰ ਵੀ ਹੈ। ਕਿਉਂ? ਉਹਨੂੰ ਇੰਦਰਾ ਗਾਂਧੀ ਦੇ ਰਸਗੁੱਲੇ ਚੰਗੇ ਲੱਗੇ, ਮਿੱਠੇ ਲੱਗੇ। ਜਾਨ ਗਈ, ਪਰ ਪੱਲੇ ਕੱਖ ਨਹੀਂ, ਲਾਹਨਤਾਂ ਪੱਲੇ ਪਈਆਂ। ਤੇ ਸਾਡੀ ਇਲਾਕਿਆਂ ਦੇ ਲੋਕ, ਸਾਡੇ ਵਿਰੋਧੀ ਲੋਕ ਸੰਤ ਜਰਨੈਲ ਸਿੰਘ ਦੀ ਫੋਟੋ ਲਾਹੁੰਦੇ ਨੇ, ਸ਼ੀਸ਼ੇ ਤੋਂ ਭਾਵੇਂ ਲਾਹ ਦੇਣ, ਪਰ ਸਾਡੇ ਅੰਦਰੋਂ ਨਹੀਂ ਲਾਹ ਸਕਦੇ। ਕਿਉਂ? ਉਹ ਜ਼ਮਾਨੇ ਨਾਲ ਬਦਲਿਆ ਨਹੀਂ। ਜਿਹੜਾ ਜ਼ਮਾਨੇ ਨਾਲ ਬਦਲ ਜੇ ਨਾ, ਉਹਨੂੰ ਕੋਈ ਚੇਤੇ ਨਹੀਂ ਕਰਦਾ। ਇੱਕ ਸੱਤ ਹੋਵੇ, ਇੱਕ ਸੰਤੋਖ ਹੋਵੇ, ਉਹਦੀ ਅਰਦਾਸ ਲਾਜ਼ਮੀ ਪ੍ਰਵਾਨ ਹੋਵੇਗੀ। ਗੁਰੂ ਸਾਡੇ ਤੇ ਮਿਹਰ ਕਰੇ ਕਿ ਸਾਡਾ ਇਹੋ ਜਿਹਾ ਜੀਵਨ ਬਣ ਜਾਏ। ਗੁਰਮੁਖੋ, ਸਮਾਂ ਆਪਣੀ ਚਾਲ ਚੱਲਿਆ। ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਨੇ ਗੁਰਤਾ ਗੱਦੀ ਆਪਣੇ ਪੋਤਰੇ ਗੁਰੂ ਹਰਰਾਏ ਸੱਚੇ ਪਾਤਸ਼ਾਹ ਨੂੰ ਦੇ ਦਿੱਤੀ। ਮਾਵਾਂ ਨੂੰ ਪੁੱਤ ਬੜੇ ਪਿਆਰੇ ਹੁੰਦੇ ਨੇ। ਜਿਹੜੀ ਮਾਂ ਹੈ ਨਾ, ਇਹਦੀ ਆਪਾਂ ਦੇਣ ਨਹੀਂ ਦੇ ਸਕਦੇ। ਮੋਹਨ ਸਿੰਘ ਸਾਡੀ ਕੌਮ ਦਾ ਇੱਕ ਵਿਦਵਾਨ ਹੋਇਆ ਹੈ, ਜਿਨ੍ਹਾਂ ਦਾ ਲੁਧਿਆਣੇ ਮੇਲਾ ਲੱਗਦਾ ਹੈ। ਉਹਨਾਂ ਦੀ ਮੈਂ ਕਵਿਤਾ ਪੜ੍ਹੀ ਸਕੂਲੇ, ਮਾਂ ਦਾ ਦਿਲ। ਤੁਸੀਂ ਪੜ੍ਹੀ ਹੋਵੇ, ਇਹ ਸਕੂਲੇ ਲੱਗੀ ਸੀ। ਇੱਕ ਬੱਚਾ ਕਰੈਕਟਰਲੈਸ ਹੋ ਗਿਆ, ਉਹ ਕਿਸੇ ਔਰਤ ਕੋਲ ਜਾਂਦਾ, ਕਹਿਣ ਲੱਗੀ, "ਮੈਂ ਤੈਨੂੰ ਤਾਂ ਮੰਨਾਂਗੀ ਜੇ ਆਪਣੀ ਮਾਂ ਦਾ ਕਾਲਜਾ ਕੱਢ ਕੇ ਲਿਆਵੇਂ ਤੇ।" ਇਹ ਮੋਹਨ ਸਿੰਘ ਨੇ ਲਿਖੀ ਕਵਿਤਾ ਮਾਂ ਦਾ ਦਿਲ, ਇਹਦਾ ਸਿਰਲੇਖ ਹੈ। ਉਹਨੇ ਮਾਂ ਦਾ ਦਿਲ ਕੱਢ ਲਿਆ, ਭੱਜਾ ਜਾਂਦਾ ਹੈ, ਡਿੱਗ ਪਿਆ ਹੈ ਤੇ ਟੁਕੜੇ ਵਿੱਚੋਂ ਆਵਾਜ਼ ਆਈ ਦਿਲ ਦੇ ਵਿੱਚੋਂ, "ਮੇਰਾ ਪੁੱਤ, ਤੇਰੀ ਮਾਂ ਮਰ ਜੇ, ਤੈਨੂੰ ਦਰਦ ਤਾਂ ਨਹੀਂ ਹੋਈ?" ਜਿਹੜੀ ਮਾਂ ਨੂੰ ਕਤਲ ਕੀਤਾ ਨਾ, ਉਸ ਮਾਂ ਦੇ ਦਿਲ ਦੇ ਵਿੱਚੋਂ ਇਹ ਆਵਾਜ਼ ਆਉਂਦੀ, ਮਾਂ ਦਾ ਦੇਣ ਕੋਈ ਦੇ ਨਹੀਂ ਸਕਦਾ।